ਹਾਂਜੀ ਬਾਈ, ਸਵਾਗਤ ਹੈ। ਤੋਕੜ ਗੱਬਣ ਗਾਂ ਲੈ ਕੇ ਆਇਆ ਪਿੰਡ ਉਭਾ, ਜ਼ਿਲ੍ਹਾ ਮਾਨਸਾ। ਤੀਜੇ ਸੂਏ ਵਾਸਤੇ ਗੱਬਣ, ਦੂਜੇ ਸੂਏ ਚੰਗੇ ਦੁੱਧ ਰਿਕਾਰਡ ਤੇ ਚੱਲੀ ਹੋਈ ਹੈ। ਕੱਲੀ ਗਾਂ ਬਾਈ, ਮਗਰ ਕੋਈ ਬੱਚਾ ਹੈ ਨਹੀਂਗਾ। ਤੇ ਬਾਈ ਚਾੜ ਤੇ ਮਿਲਦੀ ਹੈ?
ਹਾਂ ਬਈ, ਆਈਂ ਖੜ ਜਾਂਦੀ ਆ, ਤਾਂ ਪਾਉਣਾ ਪਾ ਲਓ ਬਈ।
ਠੀਕ ਹੈ। ਤੇ ਕੱਲਾ ਕੱਲਾ ਥਣ ਸੱਜਣੋ, ਆਹ ਦੇਖ ਲਓ, ਲਿਉਟੀ ਬਾ ਕਮਾਲ ਲੱਗੀ ਹੋਈ ਹੈ। ਥੋੜੀ ਜੀ ਕ੍ਰਾਸ ਜ਼ਰੂਰ ਹੈ, ਪਰ ਬਾਈ ਕਹਿੰਦਾ ਉਹ ਜਿਹਾ ਦੁੱਧ ਦੀ ਜਿਹੜੀ ਫੈਂਟ ਆ, ਚਿੱਟਾ ਦੁੱਧ ਆ, ਫੈਂਟ ਵਧੀਆ ਲੱਗਦੀ ਹੈ। ਸਾਰੀ ਗੱਲਬਾਤ ਗੋਰੇ ਨਾਲ ਕਰਾਂਗੇ। ਗੋਰੇ, ਕੀ ਹਾਲ ਆ ਬਾਈ?
ਠੀਕ ਆ ਜੀ।
ਐਡਰੈਸ ਬਾਅਦ ਚ ਦੇਵਾਂਗੇ, ਐਂ ਦੱਸ ਦੇ ਕਿੰਨਵੇਂ ਸੂਏ ਵਾਸਤੇ ਗੱਭਣ ਆ?
ਇਹ ਤੀਜੇ ਸੂਏ ਵਾਸਤੇ ਗੱਭਣ ਆ ਬਈ।
ਤੀਜੇ ਵਾਸਤੇ ਗੱਭਣ ਆ ਗਈ।
ਹਾਂ, ਇਹ ਬਈ ਪੰਜ ਮਹੀਨਿਆਂ ਦੀ ਆ।
ਕਿੰਨੇ ਟਾਈਮ ਦੀ ਗੱਭਣ ਹੈ? ਪੰਜ ਮਹੀਨਿਆਂ ਦੀ ਗੱਭਣ। ਦੁੱਧ ਕਿੰਨਾ ਭਰਾ ਹੋਣਾ?
ਦੁੱਧ ਬਈ ਛੇ ਲੀਟਰ ਆ।
ਠੀਕ ਆ। ਮਗਰ ਪੂਸ ਆ ਗੱਲੀ, ਬੱਚਾ ਹੈ ਨਹੀਂ?
ਹਾਂ, ਮਗਰ ਹੈ ਜੀ।
ਠੀਕ ਆ ਭਰਾ। ਲਓ ਵੀ ਸੱਜਣੋ, ਚਲੋ ਹਾਸੀ ਮਖੌਲ ਵੀ ਚੱਲਦਾ ਰਹਿੰਦਾ, ਜਿਹੜੀ ਗੱਲ ਹੈਗੀ ਆ ਮੂੰਹ ਤੇ ਆ ਭਰਾ। ਚਾ ਠੰਡੀ ਸੀਲ ਮਿਲਦੀ ਆ ਬਾਈ?
ਹਾਂ ਹਾਂ ਬਈ, ਠੰਡੀ ਸੀ।
ਲਓ ਵੀ ਸੱਜਣੋ, ਕਹਿੰਦਾ ਚਾਟ ਵੀ ਚਾਹੇ ਪਾਓ ਚਾਹੇ ਨਾ ਪਾਓ, ਪਰ ਨਾ ਤੁਸੀਂ ਮੁੱਠੀ ਵਾਲਾ ਥਣ ਲੱਗਿਆ, ਠੰਡੀ ਸੀਲ ਆ ਜਮਾ। ਤੇ ਹੋਰ ਗੋਰੇ, ਐਂ ਦੱਸ ਦੇ ਧਾਰਾਂ ਧੂਰਾਂ ਦੀ ਕਿਵੇਂ ਆ?
ਓਕੇ ਆ ਬਈ, ਧਾਰਾਂ ਧੂਰਾਂ ਦੀ।
ਕੋਈ ਸਰਲਾ ਸੱਪਾ ਤਾਂ ਨਹੀਂ?
ਨਾ ਨਾ, ਕੋਈ ਸਰਲਾ ਚੱਪਾ ਨਹੀਂ।
ਠੀਕ ਹੈ। ਚਵਾਈ ਬੋਲੀ?
ਚਵਾਈ ਬੋਲੀ ਆ। ਹਾਂ,
ਲਓ ਵੀ ਸੱਜਣੋ, ਲੈ ਬੋਲ ਦੇ ਐਡਰੈਸ ਬਾਈ।
ਨਾਮ ਬਈ ਆਪਣਾ ਗੋਰਾ ਗਾ, ਪਿੰਡ ਉਭਾ, ਜ਼ਿਲ੍ਹਾ ਮਾਨਸਾ।
ਫੋਨ ਨੰਬਰ ਬਾਈ?
ਬਾਹਠ ਅੱਠ ਸੱਤੀ ਜ਼ੀਰੋ ਸੰਤਾਲੀ ਅੱਸੀ।
ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਸੱਤੀ ਜ਼ੀਰੋ ਸੰਤਾਲੀ ਅੱਸੀ।
ਠੀਕ ਹੈ। ਹੁਣ ਐਂ ਦੱਸ ਦੇ ਬਈ ਇਹਦੀ ਡਿਮਾਂਡ ਕੀ ਰੱਖੀ ਹੈ?
ਡਿਮਾਂਡ ਬਈ ਚਾਲੀ ਹਜ਼ਾਰ ਦੀ ਦੇ ਦਾਂਗੇ।
ਮਾੜਾ ਮੋਟਾ ਹੋਰ ਲਓ ਵੀ ਸੱਜਣੋ, ਐਡਜਸਟਮੈਂਟ ਹੋਰ ਵੀ ਹੋ ਜੂਗੀ।
ਕਰਦਾ ਕੋਈ ਨਾ ਮਾਨ ਤਾਨ ਕਰ।
ਕੱਚੇ ਕਿੱਲੇ ਨਾਗਾ, ਵਪਾਰ ਦਾ ਕੰਮ ਤਾਂ ਹੈ ਨਹੀਂ ਆਣਾ ਬਾਈ?
ਨਾ ਬਈ।
ਘਰੇਲੂ ਸੱਜਣ ਦੇ ਘਰੋਂ ਤੋਕੜ ਗੱਬਣ ਗਾਂ ਵਿਕਾਊ ਹੈ। ਜਮਾਂ ਰੇਸ਼ਮੀ ਪਿੰਡਾ ਲੱਗਿਆ, ਮੱਖੀ ਵੀ ਨਹੀਂ ਖੜਦੀ, ਤੇ ਦੁੱਧ ਵੀ ਚੰਗਾ ਤੇ ਗੱਬਣ ਵੀ ਆ ਗਈ। ਜਿਹੜੇ ਮੇਰੇ ਵੀਰ ਨੇ ਦੁੱਧ ਪੀਣ ਵਾਸਤੇ ਜਾਂ ਅੱਗੇ ਮੂੰਹ ਮਿੱਠਾ ਕਰਨ ਵਾਸਤੇ ਲੈਣੀ ਆ, ਥੱਲੇ ਨੰਬਰ ਚੱਲੀ ਜਾਂਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਅੱਜ ਦੀ ਵੀਡੀਓ ਪਿੰਡ ਉਭਾ, ਜ਼ਿਲ੍ਹਾ ਮਾਨਸਾ ਤੋਂ ਰਹੂਗੀ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ।